ਜੇ ਕਲਗੀਧਰ ਦੇ ਪੁੱਤਰ ਹੋ ਜੀ ਸਾਹਿਬਜ਼ਾਦੇ।
ਦੇਖੋ ਜੀ, ਗੁੜ ਵੀ ਕੁੱਟਣੇ ਨੂੰ ਜ਼ੋਰ ਲੱਗਦਾ ਕੁੜੀ ਦਾ।
ਜੀ ਇੱਧਰ ਪਿੰਨੀਆਂ ਤਿਆਰ ਹੁੰਦੀਆਂ ਹੋਈਆਂ ਤੇ ਇੱਧਰ ਪਾਣੀ ਗਰਮ ਹੁੰਦਾ ਹੋਇਆ ਤੇ ਇੱਧਰ ਡੈਡੀ ਜੀ ਦਾ ਨਾਮ ਲਿਖਿਆ ਹੋਇਆ ਹਰਜਿੰਦਰ ਸਿੰਘ। ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਆਪਣੇ ਸ਼ਹਿਰ ਗੜ੍ਹਸ਼ੰਕਰ, ਕਿਉਂਕਿ ਉੱਥੇ ਸਮਾਗਮ ਆ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ, ਤੇ ਅਸੀਂ ਹੁਣ ਉੱਥੇ ਚੱਲੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਅਸੀਂ ਹਾਂਜੀ ਹਾਂਜੀ। ਚਲੋ ਹੁਣ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਮੱਥਾ ਟੇਕਦੇ ਹਾਂ ਅੰਦਰ ਜਾ ਕੇ।
ਬਾਬਾ ਬੰਦਾ ਬਹਾਦਰ ਜੀ।
ਹਾਂਜੀ।
ਫਿਰ ਉਹ ਆਖਿਆ ਵੀ ਤੁਹਾਡੇ ਭਰਾ ਮਾਰੇ ਗਏ, ਤੁਹਾਡਾ ਪਿਤਾ ਮਾਰਿਆ ਗਿਆ। ਉਹਨਾਂ ਆਖਿਆ ਵੀ ਘਬਰਾ ਜਾਣਗੇ। ਉਹਨਾਂ ਆਖਿਆ ਤੁਹਾਡਾ ਕੋਈ ਨਹੀਂ ਬਚਿਆ, ਅਸੀਂ ਤੁਹਾਡੇ ਹਾਂ ਬਸ, ਅਸੀਂ ਤੁਹਾਨੂੰ ਦਿਆਂਗੇ ਜੋ ਮਰਜ਼ੀ ਮੰਗੋ ਸਾਡੇ ਤੋਂ। ਤੁਹਾਡਾ ਤੁਹਾਡੇ ਭਰਾ ਮਾਰੇ ਗਏ, ਤੁਹਾਡਾ ਪਿਓ ਮਾਰਿਆ ਗਿਆ। ਉਹਨਾਂ ਆਖਿਆ, ਸਾਹਿਬਜ਼ਾਦੇ ਕੋ ਕੜਕ ਆਵਾਜ਼ ਵਿੱਚ ਆਖਿਆ, ਆਪਣੀ ਜ਼ੁਬਾਨ ਨੂੰ ਲਗਾਮ ਦੇ, ਦੁਨੀਆ ਵਿੱਚ ਐਸੀ ਕੋਈ ਮਾਂ ਨਹੀਂ ਜੰਮੀ ਜਿਸਨੇ ਐਸਾ ਪੁੱਤ ਪੈਦਾ ਕੀਤਾ ਹੋਵੇ ਜਿਹੜਾ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੂੰ ਮਾਰ ਸਕੇ। ਐਸੀ ਕੋਈ ਮਾਂ ਨਹੀਂ ਜੰਮੀ ਜਿਹਨੇ ਐਸਾ ਪੁੱਤ ਪੈਦਾ ਕੀਤਾ ਹੋਵੇ। ਸਾਡੇ ਭਰਾ ਮਰੇ ਨਹੀਂ, ਉਹ ਸ਼ਹੀਦ ਹੋਏ ਨੇ ਰਣ ਤੱਤੇ ਦੇ ਅੰਦਰ। ਤੇ ਸਾਧ ਸੰਗਤ ਬੇਨਤੀ ਕਰਾਂ, ਅੱਜ ਪੂਰਾ ਜ਼ੋਰ ਲੱਗ ਗਿਆ। ਸਾਹਿਬਜ਼ਾਦੇ ਕਹਿੰਦੇ ਨਹੀਂ, ਅਸੀਂ ਮੁਸਲਮਾਨ ਨਹੀਂ ਬਣਨਾ। ਮੈਂ
ਮੇਰੇ ਆਵਨ ਜਾਣੀ, ਕਹੋ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਉਰਵਾਰ ਪਾਰ ਸੋ ਜੋ ਚਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਜੇ ਕਲਗੀਧਰ ਦੇ ਪੁੱਤਰ ਹੋ ਜੀ ਸਾਹਿਬਜ਼ਾਦੇ ਪਿਆਰੇ ਨੇ, ਫਿਰ ਯਾਦ ਕਰੋ ਇਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ। ਜੇ ਕਲਗੀਧਰ ਦੇ ਪੁੱਤਰ ਹੋ ਜੀ ਸਾਹਿਬਜ਼ਾਦੇ ਪਿਆਰੇ ਨੇ, ਫਿਰ ਯਾਦ ਕਰੋ ਇਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ। ਇਹ ਭੁੱਲਿਓ ਨਾ ਕੁਰਬਾਨੀ ਵਫਾਦਾਰ ਬਣ ਕੇ ਜਾਇਓ, ਇਹ ਭੁੱਲਿਓ ਨਾ ਕੁਰਬਾਨੀ ਵਫਾਦਾਰ ਬਣ ਕੇ ਜਾਇਓ। ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ।
ਬਿਨ ਸਤਿਗੁਰ ਮੁਕਤਿ ਨ ਪਾਏ, ਸੱਜਣ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ।
ਲੋ ਜੀ, ਹੁਣ ਅਸੀਂ ਸੜਕ ਕ੍ਰੋਸ ਕਰ ਰਹੇ ਹਾਂ। ਹੁਣ ਅਸੀਂ ਆ ਗਏ ਰਾਣਾ ਬੇਕਰੀ ਦੇ, ਕਿਉਂਕਿ ਅਸੀਂ ਸਮਾਨ ਲੈਣਾ ਘਰ ਦੇ ਵਾਸਤੇ, ਸਮਾਨ ਸੌਦਾ ਪੱਤਾ ਲੈਣ ਲਈ ਆ ਗਏ ਹੁਣ। ਚਲੋ ਲੈਂਦੇ ਹਾਂ। ਦਾਲ ਲੈ ਲਓ ਪਹਿਲਾਂ, ਉੱਥੇ ਰੱਖੀਆਂ ਹੁੰਦੀਆਂ ਪੈਕ ਕਰਕੇ।
ਹਾਂ, ਕਿੱਥੇ ਸਾਈਡ ਆ? ਉੱਥੇ ਬੈਠੇ ਹੁੰਦੀਆਂ ਸੀ।
ਪੁੱਛ ਲਓ।
ਦਾਲਾਂ।
ਦਾਲਾਂ ਸਾਹਮਣੇ ਲੱਗੀਆਂ ਜੀ।
ਅੱਛਾ।
ਸਾਮਾਨ।
ਉਹ ਸਾਹਮਣੇ ਰੈਕ ਚ ਲੱਗੀਆਂ ਜੀ।
ਠੀਕ ਹੈ।
ਓਏ ਦਾਲ ਲੈ ਲਓ, ਲੈ ਲਓ ਦਾਲਾਂ ਲੈ ਲਓ।
ਅੱਛਾ, ਹੁਣ ਇੱਧਰ ਆ ਗਿਆ।
ਹਾਂ ਹਾਂ, ਇੱਧਰ ਆ ਗਈਆਂ ਦਾਲਾਂ।
ਹਾਂ, ਚਣੇ ਚੱਕੋ।
ਹਾਂਜੀ, ਲੈ ਲਓ ਜੋ ਲੈਣਾ ਮੰਮੀ ਜੀ।
ਕਾਲੇ ਚਣੇ।
ਕਾਲੇ ਚਣੇ ਇੱਧਰ ਲੈਣੀ, ਕਾਲੇ ਚਣੇ ਹੈ ਨਹੀਂ। ਚਲੋ ਬਾਹਰੋਂ ਕਹਿ ਦਿਓ ਉਹ। ਲੋ ਜੀ, ਸਮਾਨ ਲੈ ਲਿਆ ਤੇ ਇੱਧਰ ਧੁੱਪ ਵੀ ਆ ਗਈ ਆ ਕਹਿੰਦੇ। ਹਾਂਜੀ, ਕਿੰਨੇ ਦਿਨਾਂ ਬਾਅਦ ਮੀਂਹ ਵਾਲਾ ਮੌਸਮ ਹੋ ਗਿਆ ਕੇ ਬਾਅਦ ਧੁੱਪ ਨਿਕਲ ਆਈ ਫਾਈਨਲੀ। ਹਾਂਜੀ, ਨਾਲੇ ਅਸੀਂ ਸਮਾਨ ਕੱਢ ਕੇ ਨਿਕਲ ਆਏ ਦੁਕਾਨ ਚੋਂ। ਹਾਂਜੀ, ਲੋ ਜੀ, ਰੱਖੋ ਸਮਾਨ। ਹੁਣ ਅਸੀਂ ਬਹਿੰਦੇ ਹਾਂ ਤੇ ਚੱਲਦੇ ਆ ਘਰਾਂ ਨੂੰ ਹੁਣ। ਹਾਂਜੀ, ਸਤਿ ਸ੍ਰੀ ਅਕਾਲ। ਇੱਧਰ ਮੰਮੀ ਜੀ ਚੁੱਲ੍ਹਾ ਬਾਲਦੇ ਹੋਏ, ਅਗਲਾ ਦਿਨ ਕਹਿੰਦੇ ਚੜ੍ਹ ਗਿਆ ਆ ਤੇ ਅਸੀਂ ਅੱਗ ਸੇਕਦੇ ਹੋਏ, ਅੱਗ ਪਰ ਚੱਲਦੀ ਨਹੀਂ ਤੇ ਹਾਂ, ਬਾਲਣ ਗਿੱਲਾ ਆ।
ਬਾਲਣ ਗਿੱਲਾ ਆ।
ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਣੀ ਆ ਸੀਲ ਦੀਆਂ ਪਿੰਨੀਆਂ। ਪਹਿਲਾਂ ਦਿਖਾਈਆਂ ਸੀ ਆਲਸੀ ਦੀਆਂ।
ਆਲਸੀ ਦੀਆਂ।
ਹਾਂਜੀ, ਹੁਣ ਅਸੀਂ ਦਿਖਾਣੀਆਂ ਸੀਲ ਦੀਆਂ ਪਿੰਨੀਆਂ ਕਿੱਦਾਂ ਬਣਦੀਆਂ। ਹਾਂਜੀ, ਲੋ ਜੀ, ਕਾਫੀ ਟਾਈਮ ਹੋ ਗਿਆ ਪਰ ਅੱਗ ਬਾਲਣੇ 'ਚ ਨਹੀਂ ਆਉਂਦੀ। ਡੱਬੀ ਵੀ ਖਤਮ ਹੋਣ ਤੇ ਆ ਗਈ ਪਰ ਅੱਗ ਬਾਲਣੇ 'ਚ ਨਹੀਂ ਆਉਂਦੀ।
ਹਾਏ ਹਾਏ, ਅੱਗੇ ਸੱਚ ਨਹੀਂ ਆਉਂਦੀ।
ਹਾਂਜੀ, ਦੇਖ ਸਕਦੇ ਹੋ। ਹਾਂਜੀ,
ਪਤਾ ਨੀ ਗੈਸ ਤੇ ਬਣਾਉਣੀਆਂ ਪੈ ਜਾਣੀਆਂ, ਗੈਸ ਦੇ ਬਾਹਰ ਨੂੰ ਲਿਆਉਣਾ ਪੈਣਾ ਚੱਕ ਕੇ।
ਤੇ ਚਲੋ ਫਿਰ ਵੀ ਕੋਸ਼ਿਸ਼ ਕਰਦੇ ਰਵਾਂਗੇ ਅਸੀਂ ਅੱਗ ਬਾਲਣ ਦੀ।
ਪਤਾ ਨੀ ਕਿੱਦਾਂ ਬਾਲ ਲੈਂਦੇ ਆ।
ਇਹ ਤਾਂ ਤੁਹਾਨੂੰ ਪਤਾ ਹੋਣਾ, ਤੁਸੀਂ ਤਾਂ ਚਲਾਉਂਦੇ ਰਹਿੰਦੇ ਅੱਗ।
ਅਹ ਨਹੀਂ, ਹੁਣ ਤਾਂ ਗੈਸ ਤੇ ਹੀ ਜ਼ਿਆਦਾ ਕੰਮ ਕਰਦੇ।
ਹੂੰ
ਪਤਾ ਨੀ ਕਿੱਦਾਂ ਬਾਲਦੇ, ਸਮਝ ਨੀ।
ਸਾਨੂੰ ਕਮੈਂਟ ਕਰਕੇ ਦੱਸੋ ਅੱਗ ਕਿੱਦਾਂ ਬਲਦੀ। ਓਹੋ ਮੰਮੀ।
ਚੱਲ ਪਈ, ਚੱਲ ਪਈ।
ਚਲੋ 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 ਚਲੋ।
ਇੱਕ ਵਾਰੀ ਤਾਂ ਲੱਗ ਗਏ, ਫੇਰ ਨੀ ਬੁਝਦੀ।
ਹਾਂਜੀ, ਅਸੀਂ ਵੀ ਆਪਣਾ ਯੋਗਦਾਨ ਪਾ ਦਈਏ। ਹਾਂਜੀ, ਸਾਡਾ ਯੋਗਦਾਨ ਦੇਖੋ ਕਿੰਨਾ ਘੈਂਟ ਗਿਆ। ਹਾਂਜੀ।
ਨਹੀਂ, ਲੱਕੜਾਂ ਗਿੱਲੀਆਂ ਨਾ, ਉਹਨੂੰ ਅੱਗ ਨੀ ਪੈਂਦੀ ਹੈਗੀ ਛੇਤੀ।
ਹੂੰ ਹੂੰ ਹੁਣ ਪੈ ਗਈ ਅੱਗ। ਲੋ ਜੀ, ਕਹਿੰਦੇ ਸਾਡਾ ਯੋਗਦਾਨ ਕਾਮਯਾਬ ਹੋ ਗਿਆ, ਅੱਗ ਚੱਲ ਪਈ ਆ ਕਹਿੰਦੇ ਚੁੱਲ੍ਹੇ 'ਚ। ਤੇ ਇੱਧਰ ਗੁੜ ਅਸੀਂ ਲਿਆਂਦਾ ਆ, ਇਹਨੂੰ ਕੁੱਟਣਾ ਆ ਕਹਿੰਦੇ।
ਹਾਂਜੀ। ਹਾਂਜੀ।
ਹਾਂਜੀ, ਗੁੜ ਦੀਆਂ ਬਣਾਉਣੀਆਂ ਸੇਲ ਦੀਆਂ ਪਿੰਨੀਆਂ।
ਹਾਂ, ਗੁੜ ਪਾ ਕੇ ਬਣਦੀ ਆ।
ਹਾਂਜੀ, ਲੋ ਜੀ।
ਇੰਨਾ ਕੁ ਬਹੁਤ, ਮੈਂ ਕਹਿੰਦੀ ਜ਼ਿਆਦਾ ਤਾਂ ਨਾ ਹੋ ਜਾਊਗਾ।
ਤੁਹਾਨੂੰ ਐਕਸਪੀਰੀਅੰਸ।
ਇੰਨਾ ਕੁ ਸੀਲ ਘੱਟ ਵਾ, ਕਿੱਲੋ ਲਿਆਂਦੀ ਆ।
ਹਾਂਜੀ।
ਕਿੱਲੋ ਤੋਂ ਦੋ ਸੌ ਗ੍ਰਾਮ ਘੱਟ ਮਿਲੀ ਸਾਨੂੰ, ਕਹਿੰਦੇ ਇੰਨੀ ਆ।
ਅੱਛਾ, ਠੀਕ ਹੈ।
ਇੰਨੀ ਸੀਗੀ ਉਹਨਾਂ ਕੋਲ।
ਸੀਲ ਇਹ ਭੁੰਨੀ ਹੋਈ ਹੈ ਨਾ?
ਭੁੰਨੀ ਹੋਈ ਲਿਆਂਦੀ ਆ।
ਭੁੰਨੀ ਉਹ ਲਿਆਂਦੀ ਅਸੀਂ।
ਖੋਲ ਕੇ ਪਾ ਵਿੱਚ ਡੋਂਗੇ 'ਚ।
ਹਾਂਜੀ ਲਿਆਓ ਪਾਈਏ ਫਿਰ ਖੋਲ ਕੇ ਇੱਧਰ।
ਏਦਾਂ ਗੁੜ ਕੁੱਟ ਲੈਣਾ।
ਹਾਂਜੀ, ਗੁੜ ਦੀ ਕੁੱਟੀ ਕਟਾਈ ਹੋ ਰਹੀ ਆ।
ਨੀਲੇ ਤੇ।
ਹਾਂਜੀ, ਮੰਮੀ ਦੀ ਖੁਸ਼ੀ ਦੇਖੋ, ਪਰ ਠੰਡ ਬਾਹਲੀ ਆ।
ਠੰਡ ਕਹਿੰਦੇ ਜ਼ਿਆਦਾ ਹੋ ਗਈ ਕੱਲ੍ਹ ਦੀ।
ਹਾਂ, ਇੱਧਰ ਚੁੱਲ੍ਹਾ ਹੁਣ ਅੱਗ ਘਟਾ ਰਿਹਾ ਆ।
ਸਵੇਰੇ ਤਾਂ ਧੁੰਦ ਵੀ ਬਹੁਤ ਪਈ ਸੀ ਸਵੇਰੇ। ਹਵਾ ਚੱਲਦੀ ਸੀ, ਹੁਣ ਥੋੜ੍ਹੀ ਜਿਹੀ ਘੱਟ ਵਾ।
ਹਾਂ ਹਾਂ ਹਾਂ, ਕਿੰਨੇ ਦਿਨ ਤਾਂ ਮੀਂਹ ਨੇ ਹੀ ਤੰਗ ਕੀਤਾ ਪਿਆ ਸੀ।
ਹਾਂ।
ਹੂੰ, ਹੁਣ ਦਿਨ ਹੀ ਆ ਠੰਡ ਦੇ। ਹੂੰ, ਹੁਣ ਨਵਾਂ ਸਾਲ ਵੀ ਆਣੇ ਵਾਲਾ ਹਾਂਜੀ, ਪਰਸੋਂ ਨੂੰ, ਕੱਲ੍ਹ ਨੂੰ ਅਸੀਂ ਜਾਣਾ।
ਲੈ ਆ। ਦੇਖਦੇ ਆ।
ਹਾਂਜੀ, ਲੋ ਜੀ, ਸੀਲ ਚੈੱਕ।
ਕਿੰਨੀ ਸੁਨੱਖੀ ਆ।
ਕਿੱਦਾਂ ਡਿੱਗਦੀ ਨਾ।
ਅਸੀਂ ਭੁੰਨੀ ਉਹ ਭੁਨਾਈ ਲਿਆਂਦੀ।
ਹਾਂਜੀ, ਜੇ ਤੁਹਾਡੇ ਕੋਲ ਭੁੰਨੀ ਉਹ ਭੁਨਾਈ ਨਹੀਂ ਆ, ਤੁਸੀਂ ਆਪ ਭੁੰਨੋ।
ਹਾਂ, ਮਿਹਨਤ ਕਰੋ।
ਹਾਂਜੀ ਹਾਂਜੀ, ਹੂੰ, ਅਸੀਂ ਗੁੜ ਤੇ ਮਿਹਨਤ ਕਰਦੇ ਪਏ ਆ।
ਹਾਂ, ਚੱਕ ਲੈਣਾ।
ਹਾਂਜੀ। ਮੰਮੀ, ਇੱਧਰ ਵੀ ਅੱਗ ਤੇ ਧਿਆਨ ਦਿਓ, ਮਸੀਂ ਤਾਂ ਚਲਾਈ ਆ।
ਬਸ ਲੱਗ ਜਾਣੀ ਹੁਣ। ਦੋ ਕੁ ਲਿਫਾਫੇ ਜਿਹੇ ਹੋਰ ਪਾ ਦੇ।
ਲਿਫਾਫੇ। ਹਾਂਜੀ।
ਅੱਧਾ ਕੁੱਟ ਲੈਣਾ ਗੁੜ।
ਹਾਂ, ਗੁਆਂਢੀਆਂ ਤੱਕ ਆਵਾਜ਼ ਜਾਂਦੀ ਏ ਠਕ ਠਕ।
ਯਾਨੀ ਕਿੱਲੋ ਸੀਲ ਆ, ਕਿੱਲੋ ਗੁੜ ਲਿਆਂਦਾ ਆ।
ਹੂੰ।
ਇਹ 'ਚ ਥੋੜ੍ਹੀਆਂ ਥੋੜ੍ਹਾ ਜਿਹਾ ਘੱਟ ਆ ਸੀ।
ਹੂੰ।
ਗੁੜ ਥੋੜ੍ਹਾ ਜਿਹਾ ਘੱਟ ਪੈਣਾ, ਦੋ ਪੀਸੀਆਂ ਘੱਟ ਪੈਣੀਆਂ।
ਠੀਕ ਹੈ, ਠੀਕ। ਅਸੀਂ ਜਦ ਤੇ ਅੱਗ ਸੇਕਦੇ ਹਾਂ, ਨਾਲੇ ਮੈਂ ਕਿਹਾ ਅੱਗ ਸੇਕ ਹੋ ਜਾਣੀ ਮੰਮੀ, ਨਾਲੇ ਪਿੰਨੀਆਂ ਬਣ ਜਾਣੀਆਂ, ਚੁੱਲ੍ਹੇ ਤੇ ਚੜ੍ਹਦੇ ਕੰਮ, ਨਾਲੇ ਠੰਡ ਬਹੁਤ ਆ।
ਇੱਕ ਸਾਡੇ ਲਾਈਟ ਰਾਤ ਦੀ ਲਾਈਟ ਖਰਾਬ ਆ। ਬਹੁਤ ਔਖਾ ਹੋਇਆ ਵਾ।
ਹਾਂਜੀ, ਪਤਾ ਨਹੀਂ ਕੀ ਹੋਇਆ ਪਿਆ। ਹੂੰ, ਹੈਗੀ ਤਾਂ ਹੈ ਪਰ ਹਿੱਲੀ ਜਾਂਦੀ ਆ, ਜਗਮਗ ਜਗਮਗ ਕਰਦੀ।
ਹਾਂ।
ਹਾਂ, ਮੰਮੀ ਦਾ ਜ਼ੋਰ ਲੱਗਦਾ ਪੂਰਾ।
ਕੁੱਟ ਤਾਂ ਫੇਰ ਆ ਜਾ।
ਨਹੀਂ, ਮੈਂ ਤਾਂ ਉੱਦਾਂ ਗੱਲ ਕਰਤੀ ਸੀ।
ਗੱਲਾਂ ਬਣਾਈ ਜਾਂਦੀ ਤੇ ਬੈਠੀ।
ਮੇਰਾ ਕੰਮ ਇਹੀ ਹੈ ਮੰਮੀ ਜੇ। ਹਾਂਜੀ, ਏਦਾਂ ਅੱਗੇ ਨਾ ਕੱਪੜੇ ਧੋਣੇ ਵਾਲਾ ਥਾਪੜਾ ਹੁੰਦਾ ਸੀ ਨਾ, ਏਦੀ ਜ਼ੋਰ ਲੱਗਦਾ ਹੁੰਦਾ ਸੀ ਥਾਪੜੇ ਨੂੰ। ਉਹ ਸਾਡੇ ਵੀ ਵੜਕ ਜਾਂਦਾ ਸੀਗਾ, ਸਾਡੇ ਵੀ ਵੱਜਦਾ ਸੀ ਥਾਪੜਾ।
ਏਦਾਂ ਆ ਵੇ।
ਲੈ, ਆਪਣੇ ਕੋਲ ਮਾਰੀ ਜਾਂਦੀ ਆ।
ਨਹੀਂ, ਇਹ ਤਾਂ ਕਿਸੇ ਨਾ ਕਿਸੇ
ਪਤਾ ਹੀ ਆ ਮੰਮੀ ਮਾਰਨੇ ਵਾਲੀ ਹੈ ਆਪਣੇ ਉੱਤੇ।
ਖਿਜਣੇ ਵਾਲੀ ਆ ਮੰਮੀ ਤਾਂ।
ਲੈ, ਮੈਨੂੰ ਤਾਂ ਗੁੱਸਾ ਆਉਂਦਾ ਹੀ।
ਉਹ vlog ਦੇ ਵਿੱਚ ਹੀ ਆਇਆ ਕਰਨ ਲੱਗਣ ਉਹ ਮੋਹਨ ਤੇਰਾ ਚਪੇੜ। ਉੱਦਾਂ ਮੈਂ ਘੁੱਟ ਖਾਦ ਘੁੱਟ ਖਾਦ ਖੱਟ ਖਾਧੀ ਆ।
ਇੱਧਰ ਹੁਣ ਗੁੜ ਕੁੱਟ ਹੁੰਦਾ ਹਰਤਿੰਦਰ ਕੌਰ ਮਾਹਲ।
ਇਹਦਾ ਏਦਾਂ ਲੱਗਦਾ ਜਿੱਦਾਂ ਆਪ ਨੂੰ ਕੁੱਟਦੇ ਹੁੰਦੇ, ਜ਼ੋਰ ਬੜਾ ਲੱਗਦਾ।
ਦੇਖੋ ਜੀ, ਗੁੜ ਵੀ ਕੁੱਟਣੇ ਨੂੰ ਜ਼ੋਰ ਲੱਗਦਾ ਕੁੜੀ ਨੂੰ।
ਹਾਂਜੀ, ਏਦਾਂ ਕੁੱਟੀ ਦਾ ਹੁੰਦਾ ਗੁੜ ਪਿਆਰ ਨਾਲ, ਬੜਾ ਔਖਾ ਕੰਮ ਹੈ।
ਇੱਧਰ ਅਸੀਂ ਰੱਖ ਲਈ ਕੜਾਹੀ, ਇਹ 'ਚ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਵਾਂਗੇ, ਫਿਰ ਚਾਹਣੀ ਬਣਾ ਕੇ ਫਿਰ ਛੱਡਾਂਗੇ। ਇੱਧਰ ਹੈਗੀ ਸਾਡੀ ਆਲਸੀ, ਤੁਸੀਂ ਦੇਖਦੇ ਰਹੋ ਕਿੱਦਾਂ ਪਿੰਨੀਆਂ।
ਅਸੀਂ ਬਣਾਉਂਦੇ ਆ ਸੀਲ ਦੀਆਂ ਪਿੰਨੀਆਂ।
ਹਾਂਜੀ ਹਾਂਜੀ, ਫੇਰ ਬਣਨੀਆਂ ਆਲਸੀ ਦੀਆਂ ਇੱਕ ਵਾਰ ਫੇਰ ਕਹਿੰਦੇ।
ਹਾਂਜੀ।
ਪਰ ਅਸੀਂ ਖਾਣੀਆਂ ਸੀ, ਸਾਨੂੰ ਸੀਲ ਦੀਆਂ ਸੋਹਣੀਆਂ ਬੱਚੇ ਕਹਿੰਦੇ ਲੱਗਦੀਆਂ ਸੀ, ਸੀਲ ਦੀਆਂ ਖਾਣੀਆਂ।
ਮੈਂ ਪਰ ਫੇਰ ਵੀ ਨਹੀਂ ਖਾਂਦੀ।
ਪਿੰਨੀਆਂ ਬਣਾਈਆਂ ਨੇ, ਇੱਕ ਪਿੰਨੀ ਨਹੀਂ ਖਾਧੀ ਵੈਸੇ। ਦੇਖੋ ਜੀ, ਗੁੜ ਕੁੱਟਦਾ ਹੁੰਦਾ, ਕੁੱਟ ਹੁੰਦਾ।
ਸਾਰਾ ਗੁੱਸਾ ਸੀ ਇੱਥੇ ਹੀ ਲਾ ਦੇਣਾ ਕਹਿੰਦੇ। ਹਾਂਜੀ, ਏਦਾਂ ਏਦਾਂ ਬੜਾ ਔਖਾ ਕੰਮ ਹੈ, ਪਰ ਥੋੜਾ ਗੁੜ ਸਖਤ ਹੁੰਦਾ ਨਾ। ਲੋ ਜੀ, ਜਿੰਨਾ ਹੋ ਸਕਿਆ ਸੀ ਉਹਨੂੰ ਉਨਾ ਕੁੱਟ ਦਿੱਤਾ ਤੇ ਹੁਣ ਕਹਿੰਦੇ ਚਾਹਣੀ ਚ ਹੀ ਪਿਘਲਾ ਲੈਣਾ ਅਸੀਂ। ਹਾਂਜੀ, ਏਦਾਂ ਦੇਖ ਸਕਦੇ ਹੋ। ਬਾਕੀ ਕਹਿੰਦੇ ਚਾਹਣੀ ਚ ਪਿਘਲ ਜਾਣਾ ਆਪੀ। ਉਹ ਦੇਖੋ, ਪਾਣੀ ਨਹੀਂ ਰੱਖਿਆ ਵਿੱਚ ਨਾ, ਪਾਣੀ ਆ ਪਾਇਆ।
ਮਾੜਾ ਜਿਹਾ ਪਾਇਆ, ਰਿੱਝ ਜੇ ਪਹਿਲਾਂ ਰਿੱਝ ਜੇ,
ਹਾਂਜੀ, ਪਾਣੀ ਰਿੱਝ ਲੈਣ ਦਿਓ, ਹਾਂਜੀ, ਫਿਰ ਗੁੜ ਪਾ ਕੇ ਪਿਘਲਾ ਦੇਣਾ।
ਫੇਰ ਵਿੱਚ ਪਾ ਦੇਣਾ ਗੁੜ। ਥੋੜ੍ਹਾ ਹੀ ਪਾਣੀ ਪਾਣਾ ਕੱਪ ਕੇ।
ਕੱਪ ਗਈ ਬਸ, ਠੀਕ ਹੈ, ਠੀਕ।
ਹੂੰ ਹੂੰ
ਜੇ ਬਹੁਤਾ ਵਾ ਤਾਂ ਫੇਰ ਉਹ ਹੋਰ ਨਹੀਂ ਹੋਣੀ ਪਿੰਨੀ, ਉਹ ਬਣਨੀ ਨੀ ਨਾ।
ਨਹੀਂ ਬਣ ਤਾਂ ਜਾਣੀ, ਫਿਰ ਪਾਣੀ ਥੋੜ੍ਹਾ ਹੀ ਪੈਂਦਾ, ਚਾਹਣੀ ਬਣ ਜਾਂਦੀ ਉਹਦੀ।
ਠੀਕ ਹੈ, ਉਨਾ ਕੁ ਮਤਲਬ ਜਿੰਨਾ ਕੁ ਗੁੜ ਪਿਘਲ ਸਕੇ, ਹਨਾ।
ਹੂੰ।
ਅੱਗ ਸਾਡੇ ਨਾਲ ਧੋਖਾ ਕਰੀ ਜਾ ਰਹੀ ਹੈ ਕਹਿੰਦੇ, ਬੁਝੀ ਜਾ ਰਹੀ ਹੈ, ਦੁਬਾਰਾ ਅਸੀਂ ਚਲਾਈ ਆ।
ਬਹੁਤ ਆ ਪਤੀਲਾ ਦੇਖ ਸਕਦੇ ਆ ਇੱਧਰ ਪਤੀਲਾ।
ਹਾਂਜੀ ਹਾਂਜੀ, ਪਾਣੀ ਵੀ ਗਰਮ ਕਰਨਾ ਹੈ ਕਿਉਂਕਿ ਕਹਿੰਦੇ ਲਾਈਟ ਹੈ ਨਹੀਂ ਤੇ ਗੀਜ਼ਰ ਚੱਲਦਾ ਨਹੀਂ ਹੈਗਾ।
ਨਹਾਉਣਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ, ਇਸ ਲਈ ਕਹਿੰਦੇ ਚੁੱਲ੍ਹੇ 'ਤੇ ਪਾਣੀ ਗਰਮ ਕਰ ਦੋ। ਹਾਂਜੀ।
ਕੱਲ੍ਹ ਰਾਤ ਦੀ ਲਾਈਟ ਖਰਾਬ ਹੋ ਗਈ।
ਹੂੰ, ਲਾਈਟ ਹੈਗੀ ਤਾਂ ਹੈ ਪਰ ਹਿਲਦੀ ਆ।
ਹਾਂ। ਹਾਂ, ਤਾਂ ਵੀ ਗੀਜ਼ਰ ਹੈ।
ਹੂੰ।
ਇਸ ਕੇ ਖਰਾਬ ਨਾ ਹੋ ਜਾਵੇ।
ਹੂੰ ਹਾਂ ਹਾਂ ਸੀਲ ਇੱਧਰ ਲੱਕੜੀ ਨੇ ਡਿਗਾਤੀ ਕਹਿੰਦੇ ਆਲੇ ਦੁਆਲੇ ਦੇਖ ਸਕਦੇ ਹੋ ਮੰਮੀ ਜੀ।
ਤਾਂ ਇੱਧਰ ਗਿੱਲੀ ਗਏ।
ਹਾਂ, ਹੋ ਤੱਕ ਦੇਖੋ ਕਿੰਨੀ ਖਿੱਲਰ ਗਈ ਮੰਮੀ।
ਚਲੋ ਹੁਣ।
ਚਲੋ ਹੁਣ ਗੁੜ ਪਾਉਣ ਲੱਗੇ ਅਸੀਂ। ਲੋ ਜੀ, ਇੱਦਾਂ ਸਾਰਾ ਗੁੜ ਅਸੀਂ ਪਾ ਦੇਣਾ ਜਿਹੜਾ ਅਸੀਂ ਕੁੱਟਿਆ ਆ। ਕਿੰਨਾ ਕੁ ਗੁੜ ਹੋਊਗਾ ਇਹ?
ਕਿਲੋ ਹੀ ਸੀਗਾ।
ਕਿੱਲੋ?
ਹਾਂ,
ਕਿੱਲੋ 'ਚ ਥੋੜ੍ਹਾ ਜਿਹਾ ਬਚਿਆ ਆ।
ਤਿੰਨ ਕੁ ਪੇਟੀਆਂ ਰੱਖੀਆਂ।
ਤਿੰਨ ਪੀਸੀਆਂ ਰੱਖ ਦਿੱਤੀਆਂ ਤੇ ਆ ਸੀਲ ਕਿੱਲੋ ਤੋਂ ਘੱਟ ਆ ਨਾ।
ਹੂੰ
ਹੂੰ। ਲੋ ਜੀ, ਇੱਦਾਂ ਬਣਾ ਲੈਣੀਆਂ ਸੀ ਪਿੰਨੀਆਂ ਸੀਲ ਵਾਲੀਆਂ।
ਹੂੰ।
ਹਾਂਜੀ, ਕੁਛ ਨਹੀਂ ਛੱਡਣਾ। ਹਾਂਜੀ, ਇੱਦਾਂ ਆਵਾਜ਼ ਵੀ ਆਉਂਦੀ ਆ।
ਹੁਣ ਤੇ ਚਾਹਣੀ ਬਣਾ ਲੈਣੀ ਇਹਦੀ।
ਇਹਨੂੰ ਇੱਦਾਂ ਘੋਲੀ ਜਾਣਾ ਹੈ ਨਾ, ਚਾਣੀ ਬਣਾ ਬਣ ਜਾਣੀ, ਫਿਰ ਪਿਘਲ ਜਾਣਾ ਗੁੜ ਨੇ।
ਹਾਂ, ਅੱਧੀ ਬਸ
ਹਾਂਜੀ, ਫਿਰ ਇਹਨੂੰ ਜਦੋਂ ਪਿਘਲ ਗਿਆ, ਚਾਣੀ ਬਣ ਗਈ, ਤਾਂ ਫਿਰ ਇਹਨੂੰ ਕੜਾਹੀ ਨੂੰ ਲਾ ਕੇ ਫਿਰ ਵਿੱਚ ਸੀਲ ਪਾ ਦੇਣੀ।
ਉਹ ਚ ਪਾ ਲੈਣਾ। ਹਾਂ,
ਬਸ ਇਹ ਇੰਨਾ ਕੁ ਹੁੰਦਾ, ਬਸ ਫਿਰ ਤਿਆਰ ਹੋ ਜਾਂਦੀਆਂ ਪਿੰਨੀਆਂ।
ਇਹ ਛੇਤੀ ਕੰਮ ਹੋ ਜਾਂਦਾ।
ਹੂੰ। ਲੋ ਜੀ, ਗੁੜ ਨੂੰ ਪਕਾਇਆ ਜਾ ਰਿਹਾ ਹੈ, ਕਹਿੰਦੇ ਚਾਣੀ ਬਣਾਈ ਜਾ ਰਹੀ ਆ। ਕਿਉਂ ਮੰਮੀ ਜੀ?
ਹਾਂਜੀ।
ਹਾਂਜੀ, ਬਸ ਅੱਗ ਬੜੀ ਉਹ ਮੁਸ਼ਕਿਲ ਨਾਲ ਬਲੀ ਆ।
ਉਹ ਲੱਕੜਾਂ ਗਿੱਲੀਆਂ ਸੀਗੀਆਂ ਨਾ ਤਾਂ ਕਰਕੇ।
ਹੂੰ ਹੂੰ ਕਿੰਨੇ ਦਿਨ ਮੀਂਹ ਪੈਂਦਾ ਰਿਹਾ ਨਾ।
ਹੂੰ।
ਹੂੰ। ਲੋ ਜੀ, ਚੈੱਕ ਕਰੋ ਗੁੜ।
ਪਰਸੋਂ ਨੂੰ।
ਕੱਲ੍ਹ ਅਸੀਂ ਸਮਾਨ ਲਿਆਂਦਾ ਨਾ।
ਹਾਂ।
ਹੂੰ। ਗਏ ਸੀਗੇ ਜਦੋਂ। ਤੁਸੀਂ ਕੀ ਕਹਿਣ ਲੱਗੇ ਸੀ ਮੰਮੀ ਜੀ ਪਰਸੋਂ ਨੂੰ?
ਮੈਂ ਕਿਹਾ ਨਵਾਂ ਸਾਲ ਪਰਸੋਂ ਨੂੰ ਆ।
ਹਾਂਜੀ ਹਾਂਜੀ
ਮਹਾਰਾਜ ਸਭ ਨੂੰ ਤੰਦਰੁਸਤੀਆਂ ਖੁਸ਼ੀਆਂ ਵਾਲਾ ਦਿਨ ਲਿਆਵੇ, ਸਾਲ ਵਧੀਆ ਰਹੇ।
ਹਾਂਜੀ। ਹੂੰ। ਲੋ ਜੀ, ਕਹਿੰਦੇ ਚਾਣੀ ਹੋ ਗਈ ਤਿਆਰ ਤੇ ਇੱਧਰ ਚੱਲੀ ਸੀਲ ਇਹਦੇ ਵਿੱਚ। ਹਾਂਜੀ, ਦੇਖੋ ਹੁਣ। ਹਾਂਜੀ, ਹੁਣ ਲਾ ਲੈਣੇ ਆ। ਗਰਮ ਆ ਮੰਮੀ, ਆ ਕੇ ਛੋੜ ਨਾ ਲਾ ਲੋ, ਇਹ ਤਾਂ ਚਿੰਬੜ ਜਾਣਾ, ਉਹ ਚਿੰਬੜ ਜਾਣਾ।
ਗਰਮ ਹੈ।
ਬੜੀ ਮੁਸ਼ਕਲ ਨਾਲ ਕਹਿੰਦੇ ਤਿਆਰ ਹੋਈ ਹੈ। ਮੰਮੀ ਦਾ ਹੱਥ ਜਲ ਗਿਆ ਕਹਿੰਦੇ। ਹਾਂਜੀ, ਕਿੱਦਾਂ ਹੋਈ ਮੰਮੀ ਜੀ?
ਬਚ ਗਿਆ।
ਬਚ ਗਿਆ, ਬਚ ਗਿਆ। ਉਹ ਮੰਮੀ ਜੀ ਸੀਲ ਥੱਲੇ ਸਿੱਟੀ ਜਾਂਦੇ ਆ। ਹਾਂਜੀ, ਇਹਨੂੰ ਹੁਣ ਅਸੀਂ ਵੱਟ ਲੈਣਾ ਆ।
ਉੱਦਾਂ ਤਾਂ ਭਲਾ ਉੱਪਰੇ ਐਨ ਗਰਮ ਕਰਨੀਆਂ ਸੀਗੀਆਂ।
ਹੂੰ ਹੂੰ ਪਰ ਭੁੰਨੀ ਹੋਈ ਹੈ ਇਹ।
ਭੁੰਨੀਆਂ ਤਾਂ ਹੈ ਹੀ ਆ। ਉੱਦਾਂ ਤਾਂ ਕੜਾਹੀ ਗਰਮ ਆ।
ਹੂੰ ਹੂੰ
ਹਾਂ, ਚੰਗੀ ਤਰ੍ਹਾਂ ਰਲ
ਰਲ ਜਾਵੇ ਫੇਰ ਇਸ ਨੂੰ ਵੱਟ ਲੈਣਾ। ਹੁਣ ਆਹ ਪਤੀਲਾ ਵੀ ਰੱਖਦੀ ਉੱਤੇ।
ਹੋਰ ਹੋਰ।
ਓਕੇ, ਹੁਣ ਪਤੀਲਾ ਰੱਖਦੇ ਆ ਚੁੱਲ੍ਹੇ ਤੇ ਜੀ। ਇੱਧਰ ਪਿੰਨੀਆਂ ਤਿਆਰ ਹੁੰਦੀਆਂ ਹੋਈਆਂ ਤੇ ਇੱਧਰ ਪਾਣੀ ਗਰਮ ਹੁੰਦਾ ਹੋਇਆ ਤੇ ਇੱਧਰ ਡੈਡੀ ਜੀ ਦਾ ਨਾਮ ਲਿਖਿਆ ਹੋਇਆ ਹਰਜਿੰਦਰ ਸਿੰਘ ਮਾਹਲ। ਇੱਦਾਂ ਕਾਹਦੇ ਮੰਮੀ ਜੀ ਲਿਖਦੇ ਹੁੰਦੇ ਸੀ ਬੜੀ ਅੱਗੇ।
ਪਤਾ ਨੀ ਅੱਗੇ ਬੁੜੀਆਂ ਦੇ ਭਾਂਡੇ ਲਗਵਾ।
ਅੱਛਾ, ਪਛਾਣ ਰਵੇ।
ਪਤੀਲਾ ਕੌਣ ਲੈਣ ਲੱਗਾ ਆ?
ਉਹ ਵੀ ਐਡਾ ਭਾਰਾ।
ਹਰੇਕ ਭਾਂਡੇ ਦੇ ਨਾਲ ਲਿਖਾਉਂਦੀ ਹੁੰਦੀ ਕੋਲੀ ਗਲਾਸ ਤੇ ਵੀ।
ਅੱਛਾ ਅੱਛਾ, ਚਮਚੇ ਦੇ ਵੀ।
ਕਹਿਣਾ ਮੇਰੇ ਮੁੰਡੇ ਦਾ ਨਾਂ ਲਿਖ ਦੇ।
ਅੱਛਾ।
ਪਤਾ ਨੀ ਹੁਣ ਪਤਾ ਨੀ ਹੁਣ ਵੀ ਲਿਖਾਉਂਦੀ ਆ ਮੈਨੂੰ ਲੱਗਦਾ।
ਹੂੰ ਹੁਣ ਵੀ ਲਿਖਾ ਹੀ ਲੈਂਦੇ ਆ।
ਹੂੰ।
ਹੂੰ
ਉੱਦਾਂ ਜੇ ਕਿਤੇ ਪ੍ਰੋਗਰਾਮ ਹੋ, ਕਿਤੇ ਦੁੱਧ ਜਾਂ ਕੁਛ ਵੀ ਲੈ ਕੇ ਜਾਂਦੇ ਬੰਦਾ, ਫਿਰ ਪਤਾ ਹੁੰਦਾ ਉੱਪਰ ਨਾਂ ਲਿਖਿਆ ਭਾਂਡੇ ਦੇ।
ਹਾਂ ਹਾਂ ਫਿਰ ਭਾਂਡਾ ਗਵਾਚਦਾ ਨਹੀਂ।
ਹਾਂ।
ਹੂੰ ਠੀਕ ਹੈ।
ਪਤੀਲਿਆਂ ਤੇ ਵੀ, ਹਰੇਕ ਭਾਂਡੇ ਤੇ ਅੱਗੇ ਬੁੜੀਆਂ ਲਿਖਾਉਂਦੀਆਂ ਹੁੰਦੀਆਂ।
ਹੂੰ ਹੂੰ
ਹੂੰ। ਹੁਣ ਮੈਨੂੰ ਪਾਣੀ ਚਾਹੀਦਾ ਵੱਟਣ ਨੂੰ।
ਅੱਛਾ। ਅੱਛਾ, ਪਾਣੀ।
ਪਾਣੀ ਲਾ ਲਾ ਕੇ ਹੱਥਾਂ ਨੂੰ ਨਾ ਫੇਰ ਵੱਟ।
ਠੀਕ ਹੈ, ਨਾਲੇ ਇੱਕ ਭਾਂਡਾ ਲੈ ਆਉਂਦੇ ਜਿਹਦੇ 'ਚ ਰੱਖਣੀ ਆ।
ਹਾਂ, ਉਹ ਤਾਂ ਹੈਗਾ ਆ।
ਹੈਗਾ।
ਤੂੰ ਮੈਨੂੰ ਪਾਣੀ ਲਿਆ ਕੇ ਦੇ।
ਠੀਕ ਹੈ, ਠੀਕ।
ਓਕੇ, ਵੱਟ ਹੁੰਦੇ ਆ।
ਠੀਕ ਹੈ, ਹੱਥਾਂ ਨੂੰ ਪਾਣੀ ਲਾ ਲੈਣਾ ਤੇ ਇਹਨੂੰ ਵੱਟ ਲੈਣਾ।
ਹਾਂ।
ਇਹ ਉੱਦਾਂ ਸਸਤਾ ਹੀ ਆ ਨਾ।
ਇਹ ਸਸਤਾ ਸੌਦਾ ਹੀ ਆ।
ਸਸਤੇ ਤਿਆਰ ਹੋ ਜਾਂਦੀ ਆ। ਸਿਰਫ ਗੁੜ ਤੇ ਸੀਲ ਚਾਹੀਦੀ ਆ।
ਸਹੀ। ਬਸ ਏਦਾਂ ਵੱਟ ਹੋ ਜਾਣਾ।
ਬਸ। ਪਿਛਲੇ ਸਾਲ ਵੀ ਬਣਾਈ ਸੀ ਅਸੀਂ।
ਹਾਂ।
ਹੂੰ ਇੱਦਾਂ ਵੱਟ ਲੈਣਾ। ਲੋ ਜੀ, ਇੱਧਰ ਪਿੰਨੀਆਂ ਕਹਿੰਦੇ ਵੱਟ ਹੋ ਗਿਆ ਤੇ ਇੱਧਰ ਵੱਟੀਆਂ ਜਾ ਰਹੀਆਂ ਮੰਮੀ ਜੀ ਵੱਲੋਂ। ਕਿਉਂ ਮੰਮੀ ਜੀ?
ਹਾਂ।
ਹਾਂਜੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ ਤੇ ਨਾਲੇ ਦੱਸਿਓ ਕਿੱਦਾਂ ਦੀ ਲੱਗੀ ਆ। ਤੇ ਹੁਣ ਅਸੀਂ ਖਾ ਕੇ ਵੀ ਦੱਸਦੇ ਹਾਂ। ਅਸੀਂ ਥੋੜ੍ਹੀ ਖਾਵਾਂਗੇ ਪਿਆਰ, ਮੰਮੀ ਨੂੰ ਟੇਸਟ ਦੱਸਾਂਗੇ ਕਿੱਦਾਂ ਦਾ ਆ। ਬਿਲਕੁਲ ਸਹੀ ਆ ਮੰਮੀ ਜੀ, ਮਿਠਾਈ ਵਧੀਆ ਬਣਾਇਆ। ਮੰਮੀ ਜੀ ਅੱਤ ਕਰਾ ਦਿੰਦੇ, ਜੋ ਵੀ ਬਣਾਦੇ ਆ ਘੈਂਟ ਹੀ ਬਣਾ ਦਿੰਦੇ ਆ। ਕਿਉਂ ਮੰਮੀ ਜੀ? ਹਾਂਜੀ ਹਾਂਜੀ ਹਾਂਜੀ। ਕਿੱਦਾਂ ਦਾ ਬਲੌਗ ਲੱਗਿਆ ਤੁਹਾਨੂੰ ਸਾਰਿਆਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਬਲੌਗ ਆ ਰਹੇ ਆ। ਅਗਲੇ ਬਲੌਗ ਤਾਈਂ ਮਿਲਦੇ ਆ, ਤਦ ਤੱਕ ਲਈ ਮੰਮੀ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ।